ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਸਥਾਈ ਨਿਵਾਸ ਮਾਰਗ ਪੇਸ਼ ਕਰਨ ਦੇ ਲਈ ਤਿਆਰ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀਆਂ ਅਤੇ ਹੁਨਰਮੰਦ ਕਾਮਿਆਂ ਨੂੰ ਤਰਜੀਹ ਦਿੱਤੀ ਜਾਵੇਗੀ ਤਾਂ ਜੋ ਕਿਰਤ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ। ਇਹ ਪਹਿਲ ਕਦਮੀਆਂ ਤੇਤੀ ਹਜ਼ਾਰ ਤੱਕ ਵਰਕ ਪਰਮਿਟ ਧਾਰਕਾਂ ਦੇ ਲਈ ਪੀਆਰ ਨੂੰ ਤੇਜ਼ ਕਰਨਗੀਆਂ ਅਤੇ ਮਹੱਤਵਪੂਰਨ ਖੇਤਰਾਂ ਦੇ ਵਿੱਚ ਅਮਰੀਕੀ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਲਈ ਇੱਕ ਫਾਸਟ ਟਰੈਕ ਪ੍ਰੋਗਰਾਮ ਸ਼ੁਰੂ ਕਰਨਗੀਆਂ। ਇਹ ਉਪਾਅ ਕਾਰਜ ਬਲ ਦੇ ਪਾੜੇ ਨੂੰ ਦੂਰ ਕਰਨ, ਆਰਥਿਕ ਵਿਕਾਸ ਨੂੰ ਸਮਰਥਨ ਦੇਣ ਅਤੇ ਅਸਥਾਈ ਨਿਵਾਸੀਆਂ ਅਤੇ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਸਥਾਈ ਤੌਰ ਉੱਤੇ ਵਸਣ ਨੂੰ ਆਸਾਨ ਬਣਾਉਣ ਦੇ ਲਈ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਨੇ।
ਨਿਊਜ਼ ਦੀ ਰਿਪੋਰਟ ਅਨੁਸਾਰ ਕੈਨੇਡਾ ਦੋ ਹਜ਼ਾਰ ਛੱਬੀ ਦੇ ਵਿੱਚ ਅਸਥਾਈ ਨਿਵਾਸ ਦੇ ਲਈ ਕਈ ਨਵੇਂ ਰਸਤੇ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀਆਂ, ਹੁਨਰਮੰਦ ਕਾਮਿਆਂ ਅਤੇ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਚੋਣਵੇਂ ਖੇਤਰਾਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ। ਸੰਘੀ ਸਰਕਾਰ ਦਾ ਉਦੇਸ਼ ਕੈਨੇਡਾ ਵਿੱਚ ਪਹਿਲਾਂ ਤੋਂ ਰਹਿ ਰਹੇ ਵਿਅਕਤੀਆਂ ਨੂੰ ਤਰਜੀਹ ਦੇਣਾ ਹੈ, ਜਦੋਂ ਕਿ ਕੁਝ ਇਮੀਗ੍ਰੇਸ਼ਨ ਸਟਰੀਮਾਂ ਨੂੰ ਦੁਬਾਰਾ ਖੋਲ੍ਹਣਾ ਹੈ, ਜੋ ਦੋ ਹਜ਼ਾਰ ਪੱਚੀ ਦੇ ਵਿੱਚ ਸਮਰੱਥਾ ਤੱਕ ਪਹੁੰਚਣ ਤੋਂ ਬਾਅਦ ਬੰਦ ਹੋ ਗਈਆਂ ਨੇ। ਇਹ ਉਪਾਅ ਕਾਰਜਬਲ ਦੇ ਪਾੜੇ ਨੂੰ ਦੂਰ ਕਰਨ, ਆਰਥਿਕ ਵਿਕਾਸ ਨੂੰ ਸਮਰਥਨ ਦੇਣ ਅਤੇ ਅਸਥਾਈ ਨਿਵਾਸੀਆਂ ਅਤੇ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਸਥਾਈ ਤੌਰ ਤੇ ਵਸਣ ਨੂੰ ਆਸਾਨ ਬਣਾਉਣ ਦੇ ਲਈ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਨੇ। ਦੱਸਦੀਏ, ਇੱਕ ਵੱਡੀ ਪਹਿਲਕਦਮੀ ਦੋ ਹਜ਼ਾਰ ਛੱਬੀ ਅਤੇ ਸਤਾਈ ਦੇ ਵਿੱਚ ਤੇਤੀ ਹਜ਼ਾਰ ਅਸਥਾਈ ਵਰਕ ਪਰਮਿਟ ਧਾਰਕਾਂ ਨੂੰ ਪੀਆਰ ਦੇ ਵਿੱਚ ਤਬਦੀਲ ਕਰਨ ਵਿੱਚ ਤਬਦੀਲੀ ਲਿਆਵੇਗੀ। ਇਹਨਾਂ ਬਿਨੈਕਾਰਾਂ ਦੇ ਵਿੱਚ ਉਹ ਕਾਮੇ ਸ਼ਾਮਲ ਹੋਣਗੇ ਜਿਨ੍ਹਾਂ ਨੇ ਆਪਣੇ ਭਾਈਚਾਰੇ ਦੇ ਨਾਲ ਸੰਬੰਧ ਸਥਾਪਿਤ ਕੀਤੇ ਨੇ, ਟੈਕਸ ਅਦਾ ਕੀਤੇ ਗਏ ਅਤੇ ਆਰਥਿਕਤਾ ਦੇ ਵਿੱਚ ਯੋਗਦਾਨ ਪਾਇਆ ਹੈ। ਕੈਨੇਡਾ ਟੈਕਨੋਲੋਜੀ, ਸਿਹਤ ਸੰਭਾਲ ਅਤੇ ਖੋਜ ਵਰਗੇ ਖੇਤਰਾਂ ਦੇ ਵਿੱਚ ਅਮਰੀਕੀ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਲਈ ਤੇਜ਼ ਪੀਆਰ ਮਾਰਗ ਵੀ ਸ਼ੁਰੂ ਕਰੇਗਾ, ਜੋ ਕਿ ਦੋ ਹਜ਼ਾਰ ਤੇਈ ਦੇ ਪਾਇਲਟ ਉੱਤੇ ਆਧਾਰਿਤ ਨੇ, ਜਿਸ ਨੇ ਤਿੰਨ ਸਾਲਾਂ ਦੇ ਓਪਨ ਵਰਕ ਪਰਮਿਟ ਦੀ ਪੇਸ਼ਕਸ਼ ਕੀਤੀ ਸੀ। ਹੋਰ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਉਸਾਰੀ ਕਾਮਿਆਂ ਦੀ ਇੱਕ ਮਾਰਗ, ਖੇਤੀਬਾੜੀ ਅਤੇ ਮੱਛੀ ਪ੍ਰੋਸੈਸਿੰਗ ਦੇ ਲਈ ਇੱਕ ਖੇਤਰ ਵਿਸ਼ੇਸ਼ ਧਾਰਾ ਅਤੇ ਹੁਨਰਮੰਦ ਸ਼ਰਨਾਰਥੀਆਂ ਅਤੇ ਵਿਸਥਾਪਿਤ ਵਿਅਕਤੀਆਂ ਦੇ ਲਈ ਉਦੇਸ਼ ਦੇ ਨਾਲ ਆਰਥਿਕ ਗਤੀਸ਼ੀਲਤਾ ਮਾਰਗ ਪਾਇਲਟ ਦਾ ਬਦਲ ਸ਼ਾਮਲ ਹੈ। ਦੱਸ ਦਈਏ, ਦੋ ਹਜ਼ਾਰ ਛੱਬੀ ਦੇ ਵਿੱਚ ਕਈ ਮੌਜੂਦਾ ਪਾਇਲਟ ਪ੍ਰੋਗਰਾਮਾਂ ਦੇ ਦੁਬਾਰਾ ਖੋਲ੍ਹਣ ਦੀ ਉਮੀਦ ਹੈ, ਜਿਹਦੇ ਵਿੱਚ home care worker immigration pilot, rural community immigration pilot ਅਤੇ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਵੀ ਸ਼ਾਮਲ ਨੇ। ਇਹਨਾਂ ਮਾਰਗਾਂ ਦੇ ਲਈ ਯੋਗ ਨੌਕਰੀ ਦੀਆਂ ਪੇਸ਼ਕਸ਼ਾਂ ਅਤੇ ਖਾਸ ਮਾਪਦੰਡਾਂ ਦੀ ਲੋੜ ਹੁੰਦੀ ਹੈ, ਜਿਵੇਂ ਕਿ ਭਾਸ਼ਾ ਦੀ ਮੁਹਾਰਤ, ਕੰਮ ਦਾ ਤਜਰਬਾ, ਸਿੱਖਿਆ ਤੇ ਸੈਟਲਮੈਂਟ ਫੰਡ। ਜੀ ਹਾਂ, ਨਵੇਂ ਉਪਾਅ ਮੁੱਖ ਖੇਤਰਾਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਦੂਰ ਕਰਨ ਅਤੇ ਕਮਿਊਨਿਟੀ ਆਧਾਰਿਤ ਸੈਟਲਮੈਂਟ ਨੂੰ ਸਮਰਥਨ ਦੇਣ ਦੇ ਲਈ ਪੇਸ਼ ਕੀਤੇ ਜਾਣਗੇ, ਜਦੋਂ ਕਿ ਹੁਨਰਮੰਦ ਅਤੇ ਅਸਥਾਈ ਨਿਵਾਸੀਆਂ ਦੇ ਲਈ ਕੈਨੇਡਾ ਵਿੱਚ ਸਥਾਈ ਦਰਜਾ ਪ੍ਰਾਪਤ ਕਰਨ ਦੇ ਮੌਕਿਆਂ ਦਾ ਵਿਸਤਾਰ ਕੀਤਾ ਜਾਵੇਗਾ।
ਕੈਨੇਡਾ ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਸਥਾਈ ਨਿਵਾਸ ਮਾਰਗ ਪੇਸ਼ ਕਰਨ ਦੇ ਲਈ ਤਿਆਰ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀਆਂ ਅਤੇ ਹੁਨਰਮੰਦ ਕਾਮਿਆਂ ਨੂੰ ਤਰਜੀਹ ਦਿੱਤੀ ਜਾਵੇਗੀ ਤਾਂ ਜੋ ਕਿਰਤ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ। ਇਹ ਪਹਿਲ ਕਦਮੀਆਂ ਤੇਤੀ ਹਜ਼ਾਰ ਤੱਕ ਵਰਕ ਪਰਮਿਟ ਧਾਰਕਾਂ ਦੇ ਲਈ ਪੀਆਰ ਨੂੰ ਤੇਜ਼ ਕਰਨਗੀਆਂ ਅਤੇ ਮਹੱਤਵਪੂਰਨ ਖੇਤਰਾਂ ਦੇ ਵਿੱਚ ਅਮਰੀਕੀ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਲਈ ਇੱਕ ਫਾਸਟ ਟਰੈਕ ਪ੍ਰੋਗਰਾਮ ਸ਼ੁਰੂ ਕਰਨਗੀਆਂ। ਇਹ ਉਪਾਅ ਕਾਰਜ ਬਲ ਦੇ ਪਾੜੇ ਨੂੰ ਦੂਰ ਕਰਨ, ਆਰਥਿਕ ਵਿਕਾਸ ਨੂੰ ਸਮਰਥਨ ਦੇਣ ਅਤੇ ਅਸਥਾਈ ਨਿਵਾਸੀਆਂ ਅਤੇ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਸਥਾਈ ਤੌਰ ਉੱਤੇ ਵਸਣ ਨੂੰ ਆਸਾਨ ਬਣਾਉਣ ਦੇ ਲਈ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਨੇ।
ਨਿਊਜ਼ ਦੀ ਰਿਪੋਰਟ ਅਨੁਸਾਰ Canada ਦੋ ਹਜ਼ਾਰ ਛੱਬੀ ਦੇ ਵਿੱਚ ਸਥਾਈ ਨਿਵਾਸ ਦੇ ਲਈ ਕਈ ਨਵੇਂ ਰਸਤੇ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀਆਂ, ਹੁਨਰਮੰਦ ਕਾਮਿਆਂ ਅਤੇ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਚੋਣਵੇਂ ਖੇਤਰਾਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ। ਸੰਘੀ ਸਰਕਾਰ ਦਾ ਉਦੇਸ਼ Canada ਵਿੱਚ ਪਹਿਲਾਂ ਤੋਂ ਰਹਿ ਰਹੇ ਵਿਅਕਤੀਆਂ ਨੂੰ ਤਰਜੀਹ ਦੇਣਾ ਹੈ, ਜਦੋਂ ਕਿ ਕੁਝ ਇਮੀਗ੍ਰੇਸ਼ਨ ਸਟਰੀਮਾਂ ਨੂੰ ਦੁਬਾਰਾ ਖੋਲ੍ਹਣਾ ਹੈ, ਜੋ ਦੋ ਹਜ਼ਾਰ ਪੱਚੀ ਦੇ ਵਿੱਚ ਸਮਰੱਥਾ ਤੱਕ ਪਹੁੰਚਣ ਤੋਂ ਬਾਅਦ ਬੰਦ ਹੋ ਗਈਆਂ ਨੇ। ਇਹ ਉਪਾਅ ਕਾਰਜਬਲ ਦੇ ਪਾੜੇ ਨੂੰ ਦੂਰ ਕਰਨ, ਆਰਥਿਕ ਵਿਕਾਸ ਨੂੰ ਸਮਰਥਨ ਦੇਣ ਅਤੇ ਅਸਥਾਈ ਨਿਵਾਸੀਆਂ ਅਤੇ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਸਥਾਈ ਤੌਰ ਤੇ ਵਸਣ ਨੂੰ ਆਸਾਨ ਬਣਾਉਣ ਦੇ ਲਈ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਨੇ। ਦੱਸਦੀਏ, ਇੱਕ ਵੱਡੀ ਪਹਿਲਕਦਮੀ ਦੋ ਹਜ਼ਾਰ ਛੱਬੀ ਅਤੇ ਸਤਾਈ ਦੇ ਵਿੱਚ ਤੇਤੀ ਹਜ਼ਾਰ ਅਸਥਾਈ ਵਰਕ ਪਰਮਿਟ ਧਾਰਕਾਂ ਨੂੰ ਪੀਆਰ ਦੇ ਵਿੱਚ ਤਬਦੀਲ ਕਰਨ ਵਿੱਚ ਤਬਦੀਲੀ ਲਿਆਵੇਗੀ। ਇਹਨਾਂ ਬਿਨੈਕਾਰਾਂ ਦੇ ਵਿੱਚ ਉਹ ਕਾਮੇ ਸ਼ਾਮਲ ਹੋਣਗੇ ਜਿਨ੍ਹਾਂ ਨੇ ਆਪਣੇ ਭਾਈਚਾਰੇ ਦੇ ਨਾਲ ਸੰਬੰਧ ਸਥਾਪਿਤ ਕੀਤੇ ਨੇ, ਟੈਕਸ ਅਦਾ ਕੀਤੇ ਗਏ ਅਤੇ ਆਰਥਿਕਤਾ ਦੇ ਵਿੱਚ ਯੋਗਦਾਨ ਪਾਇਆ ਹੈ। Canada ਟੈਕਨੋਲੋਜੀ, ਸਿਹਤ ਸੰਭਾਲ ਅਤੇ ਖੋਜ ਵਰਗੇ ਖੇਤਰਾਂ ਦੇ ਵਿੱਚ ਅਮਰੀਕੀ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਲਈ ਤੇਜ਼ ਪੀਆਰ ਮਾਰਗ ਵੀ ਸ਼ੁਰੂ ਕਰੇਗਾ, ਜੋ ਕਿ ਦੋ ਹਜ਼ਾਰ ਤੇਈ ਦੇ ਪਾਇਲਟ ਉੱਤੇ ਆਧਾਰਿਤ ਨੇ, ਜਿਸ ਨੇ ਤਿੰਨ ਸਾਲਾਂ ਦੇ ਓਪਨ ਵਰਕ ਪਰਮਿਟ ਦੀ ਪੇਸ਼ਕਸ਼ ਕੀਤੀ ਸੀ। ਹੋਰ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਉਸਾਰੀ ਕਾਮਿਆਂ ਦੀ ਇੱਕ ਮਾਰਗ, ਖੇਤੀਬਾੜੀ ਅਤੇ ਮੱਛੀ ਪ੍ਰੋਸੈਸਿੰਗ ਦੇ ਲਈ ਇੱਕ ਖੇਤਰ ਵਿਸ਼ੇਸ਼ ਧਾਰਾ ਅਤੇ ਹੁਨਰਮੰਦ ਸ਼ਰਨਾਰਥੀਆਂ ਅਤੇ ਵਿਸਥਾਪਿਤ ਵਿਅਕਤੀਆਂ ਦੇ ਲਈ ਉਦੇਸ਼ ਦੇ ਨਾਲ ਆਰਥਿਕ ਗਤੀਸ਼ੀਲਤਾ ਮਾਰਗ ਪਾਇਲਟ ਦਾ ਬਦਲ ਸ਼ਾਮਲ ਹੈ। ਦੱਸ ਦਈਏ, ਦੋ ਹਜ਼ਾਰ ਛੱਬੀ ਦੇ ਵਿੱਚ ਕਈ ਮੌਜੂਦਾ ਪਾਇਲਟ ਪ੍ਰੋਗਰਾਮਾਂ ਦੇ ਦੁਬਾਰਾ ਖੋਲ੍ਹਣ ਦੀ ਉਮੀਦ ਹੈ, ਜਿਹਦੇ ਵਿੱਚ home care worker immigration pilot, rural community immigration pilot ਅਤੇ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਵੀ ਸ਼ਾਮਲ ਨੇ। ਇਹਨਾਂ ਮਾਰਗਾਂ ਦੇ ਲਈ ਯੋਗ ਨੌਕਰੀ ਦੀਆਂ ਪੇਸ਼ਕਸ਼ਾਂ ਅਤੇ ਖਾਸ ਮਾਪਦੰਡਾਂ ਦੀ ਲੋੜ ਹੁੰਦੀ ਹੈ, ਜਿਵੇਂ ਕਿ ਭਾਸ਼ਾ ਦੀ ਮੁਹਾਰਤ, ਕੰਮ ਦਾ ਤਜਰਬਾ, ਸਿੱਖਿਆ ਤੇ ਸੈਟਲਮੈਂਟ ਫੰਡ। ਜੀ ਹਾਂ, ਨਵੇਂ ਉਪਾਅ ਮੁੱਖ ਖੇਤਰਾਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਦੂਰ ਕਰਨ ਅਤੇ ਕਮਿਊਨਿਟੀ ਆਧਾਰਿਤ ਸੈਟਲਮੈਂਟ ਨੂੰ ਸਮਰਥਨ ਦੇਣ ਦੇ ਲਈ ਪੇਸ਼ ਕੀਤੇ ਜਾਣਗੇ, ਜਦੋਂ ਕਿ ਹੁਨਰਮੰਦ ਅਤੇ ਅਸਥਾਈ ਨਿਵਾਸੀਆਂ ਦੇ ਲਈ Canada ਵਿੱਚ ਸਥਾਈ ਦਰਜਾ ਪ੍ਰਾਪਤ ਕਰਨ ਦੇ ਮੌਕਿਆਂ ਦਾ ਵਿਸਤਾਰ ਕੀਤਾ ਜਾਵੇਗਾ।
Canada ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਸਥਾਈ ਨਿਵਾਸ ਮਾਰਗ ਪੇਸ਼ ਕਰਨ ਦੇ ਲਈ ਤਿਆਰ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀਆਂ ਅਤੇ ਹੁਨਰਮੰਦ ਕਾਮਿਆਂ ਨੂੰ ਤਰਜੀਹ ਦਿੱਤੀ ਜਾਵੇਗੀ ਤਾਂ ਜੋ ਕਿਰਤ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ। ਇਹ ਪਹਿਲ ਕਦਮੀਆਂ ਤੇਤੀ ਹਜ਼ਾਰ ਤੱਕ ਵਰਕ ਪਰਮਿਟ ਧਾਰਕਾਂ ਦੇ ਲਈ ਪੀਆਰ ਨੂੰ ਤੇਜ਼ ਕਰਨਗੀਆਂ ਅਤੇ ਮਹੱਤਵਪੂਰਨ ਖੇਤਰਾਂ ਦੇ ਵਿੱਚ ਅਮਰੀਕੀ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਲਈ ਇੱਕ ਫਾਸਟ ਟਰੈਕ ਪ੍ਰੋਗਰਾਮ ਸ਼ੁਰੂ ਕਰਨਗੀਆਂ। ਇਹ ਉਪਾਅ ਕਾਰਜ ਬਲ ਦੇ ਪਾੜੇ ਨੂੰ ਦੂਰ ਕਰਨ, ਆਰਥਿਕ ਵਿਕਾਸ ਨੂੰ ਸਮਰਥਨ ਦੇਣ ਅਤੇ ਅਸਥਾਈ ਨਿਵਾਸੀਆਂ ਅਤੇ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਸਥਾਈ ਤੌਰ ਉੱਤੇ ਵਸਣ ਨੂੰ ਆਸਾਨ ਬਣਾਉਣ ਦੇ ਲਈ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਨੇ।
ਨਿਊਜ਼ ਦੀ ਰਿਪੋਰਟ ਅਨੁਸਾਰ Canada ਦੋ ਹਜ਼ਾਰ ਛੱਬੀ ਦੇ ਵਿੱਚ ਸਥਾਈ ਨਿਵਾਸ ਦੇ ਲਈ ਕਈ ਨਵੇਂ ਰਸਤੇ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀਆਂ, ਹੁਨਰਮੰਦ ਕਾਮਿਆਂ ਅਤੇ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਚੋਣਵੇਂ ਖੇਤਰਾਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ। ਸੰਘੀ ਸਰਕਾਰ ਦਾ ਉਦੇਸ਼ Canada ਵਿੱਚ ਪਹਿਲਾਂ ਤੋਂ ਰਹਿ ਰਹੇ ਵਿਅਕਤੀਆਂ ਨੂੰ ਤਰਜੀਹ ਦੇਣਾ ਹੈ, ਜਦੋਂ ਕਿ ਕੁਝ ਇਮੀਗ੍ਰੇਸ਼ਨ ਸਟਰੀਮਾਂ ਨੂੰ ਦੁਬਾਰਾ ਖੋਲ੍ਹਣਾ ਹੈ, ਜੋ ਦੋ ਹਜ਼ਾਰ ਪੱਚੀ ਦੇ ਵਿੱਚ ਸਮਰੱਥਾ ਤੱਕ ਪਹੁੰਚਣ ਤੋਂ ਬਾਅਦ ਬੰਦ ਹੋ ਗਈਆਂ ਨੇ।
ਇਹ ਉਪਾਅ ਕਾਰਜਬਲ ਦੇ ਪਾੜੇ ਨੂੰ ਦੂਰ ਕਰਨ, ਆਰਥਿਕ ਵਿਕਾਸ ਨੂੰ ਸਮਰਥਨ ਦੇਣ ਅਤੇ ਅਸਥਾਈ ਨਿਵਾਸੀਆਂ ਅਤੇ ਉੱਚ ਹੁਨਰਮੰਦ ਪੇਸ਼ੇਵਰਾਂ ਦੇ ਲਈ ਸਥਾਈ ਤੌਰ ਤੇ ਵਸਣ ਨੂੰ ਆਸਾਨ ਬਣਾਉਣ ਦੇ ਲਈ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਨੇ। ਦੱਸ ਦਈਏ, ਇੱਕ ਵੱਡੀ ਪਹਿਲਕਦਮੀ ਦੋ ਹਜ਼ਾਰ ਛੱਬੀ ਅਤੇ ਸਤਾਈ ਦੇ ਵਿੱਚ ਤੇਤੀ ਹਜ਼ਾਰ ਅਸਥਾਈ ਵਰਕ ਪਰਮਿਟ ਧਾਰਕਾਂ ਨੂੰ ਪੀਆਰ ਦੇ ਵਿੱਚ ਤਬਦੀਲ ਕਰਨ ਵਿੱਚ ਤਬਦੀਲੀ ਲਿਆਵੇਗੀ। ਇਹਨਾਂ ਬਿਨੈਕਾਰਾਂ ਦੇ ਵਿੱਚ ਉਹ ਕਾਮੇ ਸ਼ਾਮਲ ਹੋਣਗੇ ਜਿਨ੍ਹਾਂ ਨੇ ਆਪਣੇ ਭਾਈਚਾਰੇ ਦੇ ਨਾਲ ਸੰਬੰਧ ਸਥਾਪਿਤ ਕੀਤੇ ਨੇ, ਟੈਕਸ ਅਦਾ ਕੀਤੇ ਗਏ ਅਤੇ ਆਰਥਿਕਤਾ ਦੇ ਵਿੱਚ ਯੋਗਦਾਨ ਪਾਇਆ ਹੈ। ਕੈਨੇਡਾ ਟੈਕਨੋਲੋਜੀ, ਸਿਹਤ ਸੰਭਾਲ ਅਤੇ ਖੋਜ ਵਰਗੇ ਖੇਤਰਾਂ ਦੇ ਵਿੱਚ ਅਮਰੀਕੀ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਲਈ ਤੇਜ਼ ਪੀਆਰ ਮਾਰਗ ਵੀ ਸ਼ੁਰੂ ਕਰੇਗਾ, ਜੋ ਕਿ ਦੋ ਹਜ਼ਾਰ ਤੇਈ ਦੇ ਪਾਇਲਟ ਉੱਤੇ ਆਧਾਰਿਤ ਨੇ, ਜਿਸ ਨੇ ਤਿੰਨ ਸਾਲਾਂ ਦੇ ਓਪਨ ਵਰਕ ਪਰਮਿਟ ਦੀ ਪੇਸ਼ਕਸ਼ ਕੀਤੀ ਸੀ। ਹੋਰ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਉਸਾਰੀ ਕਾਮਿਆਂ ਦੀ ਇੱਕ ਮਾਰਗ, ਖੇਤੀਬਾੜੀ ਅਤੇ ਮੱਛੀ ਪ੍ਰੋਸੈਸਿੰਗ ਦੇ ਲਈ ਇੱਕ ਖੇਤਰ ਵਿਸ਼ੇਸ਼ ਧਾਰਾ ਅਤੇ ਹੁਨਰਮੰਦ ਸ਼ਰਨਾਰਥੀਆਂ ਅਤੇ ਵਿਸਥਾਪਿਤ ਵਿਅਕਤੀਆਂ ਦੇ ਲਈ ਉਦੇਸ਼ ਦੇ ਨਾਲ ਆਰਥਿਕ ਗਤੀਸ਼ੀਲਤਾ ਮਾਰਗ ਪਾਇਲਟ ਦਾ ਬਦਲ ਸ਼ਾਮਲ ਹੈ। ਦੱਸ ਦਈਏ, ਦੋ ਹਜ਼ਾਰ ਛੱਬੀ ਦੇ ਵਿੱਚ ਕਈ ਮੌਜੂਦਾ ਪਾਇਲਟ ਪ੍ਰੋਗਰਾਮਾਂ ਦੇ ਦੁਬਾਰਾ ਖੋਲ੍ਹਣ ਦੀ ਉਮੀਦ ਹੈ, ਜਿਹਦੇ ਵਿੱਚ home care worker immigration pilot, rural community immigration pilot ਅਤੇ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਵੀ ਸ਼ਾਮਲ ਨੇ। ਇਹਨਾਂ ਮਾਰਗਾਂ ਦੇ ਲਈ ਯੋਗ ਨੌਕਰੀ ਦੀਆਂ ਪੇਸ਼ਕਸ਼ਾਂ ਅਤੇ ਖਾਸ ਮਾਪਦੰਡਾਂ ਦੀ ਲੋੜ ਹੁੰਦੀ ਹੈ, ਜਿਵੇਂ ਕਿ ਭਾਸ਼ਾ ਦੀ ਮੁਹਾਰਤ, ਕੰਮ ਦਾ ਤਜਰਬਾ, ਸਿੱਖਿਆ ਤੇ ਸੈਟਲਮੈਂਟ ਫੰਡ। ਜੀ ਹਾਂ, ਨਵੇਂ ਉਪਾਅ ਮੁੱਖ ਖੇਤਰਾਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਦੂਰ ਕਰਨ ਅਤੇ ਕਮਿਊਨਿਟੀ ਆਧਾਰਿਤ ਸੈਟਲਮੈਂਟ ਨੂੰ ਸਮਰਥਨ ਦੇਣ ਦੇ ਲਈ ਪੇਸ਼ ਕੀਤੇ ਜਾਣਗੇ, ਜਦੋਂ ਕਿ ਹੁਨਰਮੰਦ ਅਤੇ ਅਸਥਾਈ ਨਿਵਾਸੀਆਂ ਦੇ ਲਈ ਕੈਨੇਡਾ ਵਿੱਚ ਸਥਾਈ ਦਰਜਾ ਪ੍ਰਾਪਤ ਕਰਨ ਦੇ ਮੌਕਿਆਂ ਦਾ ਵਿਸਤਾਰ ਕੀਤਾ ਜਾਵੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।